ਰਛਪਾਲ ਸਿੰਘ ਛੰਦੜਾ।
ਰਛਪਾਲ ਸਿੰਘ ਛੰਦੜਾ, ਗਾਥਾ ਨਾ ਖਾੜਕੂ ਸਿੰਘਾਂ ਦੀ। ਭਾਈ ਰਛਪਾਲ ਸਿੰਘ ਛੰਦੜਾ ਨੂੰ ਫੜ ਲਿਆ ਪੁਲਿਸ ਵਾਲਿਆਂ ਨੇ ਤੇ ਇੰਟਰੋਗੇਸ਼ਨ ਕਰਨ ਵੀ ਆਪਣੀ ਜਥੇਬੰਦੀ ਦੀਆਂ ਮੂਵਮੈਂਟਸ ਕੀ ਨੇ ਆਉਣ ਵਾਲੀਆਂ, ਫਿਊਚਰ ਪਲਾਨਸ ਦੱਸ। ਉਹ ਕਹਿੰਦੇ ਵੀ ਇਦਾਂ ਵੀ ਮੈਂ ਆਪਣੀ ਜਥੇਬੰਦੀ ਦਾ ਜਰਨੈਲ, ਤੁਸੀਂ ਆਪਣੇ ਜਰਨੈਲ ਨੂੰ ਬੁਲਾਓ। ਉਹ ਕੇਪੀ ਗਿੱਲ ਸੀ, ਉਹਨਾਂ ਨੇ ਦੇ ਮਾਰ ਫੋਨ ਲਾਤੇ ਚੰਡੀਗੜ੍ਹ ਵੀ ਆਜੋ ਜੀ, ਬੰਦਾ ਮੰਨ ਗਿਆ ਕੋਈ। ਉਹਨਾਂ ਨੂੰ ਇਹ ਲੱਗੇ। ਕੇਪੀ ਗਿੱਲ ਆਇਆ ਤੇ ਉਹ ਬਹਿ ਕੇ ਆਂਹਦੇ, ਅੱਛਾ ਕਿੱਦਾਂ, ਦੱਸ। ਆਂਹਦਾ, ਪਾਣੀ ਪਿਆਓ ਇੱਕ ਗਲਾਸ। ਉਹਨੇ ਪਾਣੀ ਮੰਗਾਇਆ ਪੂਰੀ ਜ਼ਖਮੀ ਹਾਲਤ 'ਚ। ਉਹਨੇ ਪਾਣੀ ਪੀ ਕੇ ਕੇਪੀ ਗਿੱਲ ਦੇ ਮੂੰਹ ਤੇ ਚੋਲੀ ਕਰਕੇ ਆਂਹਦੇ, ਇਦਾਂ ਕਰ, ਪਹਿਲਾਂ ਤੂੰ ਮੈਨੂੰ ਇਹ ਮਨਾ ਵੀ ਮੈਂ ਚੋਲੀ ਕੀਤੀ ਤੇਰੇ ਮੂੰਹ ਤੇ, ਹਥਿਆਰਾਂ ਦੀ ਗੱਲ ਫਿਰ ਉਹ ਤੋਂ ਬਾਅਦ ਆਪਾਂ ਕਰਾਂਗੇ। ਠੀਕ ਹੈ। ਫੇਰ ਇਹਨੂੰ ਕਰ ਕਰਾ ਕੇ ਤੇ ਇੰਟਰੋਗੇਸ਼ਨ ਦੇ ਹੁਣ ਕੇਪੀ ਗਿੱਲ ਉਦੋਂ ਮਤਲਬ ਜ਼ੁਲਮ ਦਾ ਮਤਲਬ ਬਿਲਕੁਲ ਸਿਖਰ ਸੀ, ਇੱਕ ਬੁੱਚੜ।
ਔਰੰਗਜ਼ੇਬ ਹੀ ਉਹ ਟਾਈਮ ਦਾ।
ਔਰੰਗਜ਼ੇਬ ਸੀ। ਉਹ ਚੱਲ ਪਿਆ ਕੰਮ ਤੇ ਬਾਅਦ ਚ ਆਂਹਦਾ ਭਾਈ ਰਛਪਾਲ ਸਿੰਘ ਨਾਲ ਨੂੰ ਗਿਆ, ਆਂਹਦਾ ਇਦਾਂ ਵੀ ਆ ਜਿੱਥੇ ਆਪਾਂ ਬੈਠੇ ਆ ਨਾ ਲੁਧਿਆਣੇ ਦੇ ਵਿੱਚ ਅੰਦਰ, ਆ ਡਾਇਆਮੀਟਰ ਦੇ ਵਿੱਚ 100 AK-47 ਮੈਂ ਲਗਾਈ ਆ।
ਖੁਦ ਰੱਖੀ।
ਆਂਹਦਾ ਜਾਓ, ਆਹ ਗੱਲ ਮੈਨੂੰ ਮਨਾ ਕੇ ਵਿਖਾ ਦਿਓ, ਮੈਂ ਕਹੀ ਆ ਸਾਰੀ ਫੜਾ ਦਿਆਂਗਾ।